ਹਾਂ, ਹਾਂਜੀ ਹਾਂਜੀ, ਵਰਗਾ।
ਉਰੇ ਆਓ ਆ।
ਬਾਈ ਨੰਬਰ ਜੋਨ ਚਾਸਵਾਲ ਜੀ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿੱਤ?
ਜਿੱਤ ਤਾਂ ਜਿੱਤ ਹੁੰਦੀ ਹੈ ਜੀ, ਕਿਉਂਕਿ ਜਦੋਂ ਆਪਾਂ ਮੈਦਾਨ 'ਚ ਉਤਰਦੇ ਹਾਂ ਤਾਂ ਚਲੋ ਹੁੰਦਾ ਹੀ ਆ ਸਾਰਾ ਕੁਛ, ਤੌਖਲੇ ਵੀ ਹੁੰਦੇ ਨੇ, ਪਰ ਜਿੱਤ ਜਿਹੜੀ ਜਿੱਤ ਹੁੰਦੀ ਉਹ ਜਿੱਤ ਹੀ ਹੁੰਦੀ ਹੈ, ਚਾਹੇ ਛੋਟੀ ਹੋਵੇ ਜਾਂ ਵੱਡੀ। ਪਰ ਲਗਭਗ ਬਾਈ ਸੌ ਦੇ ਕਰੀਬ ਵੋਟ ਪੋਲ ਹੋਈ ਸੀ, ਜਿਹਦੇ ਵਿੱਚੋਂ ਸਾਨੂੰ ਅੱਠ ਸੌ ਚੁਹੱਤਰ ਪਝੱਤਰ ਵੋਟ ਸਾਨੂੰ ਮਿਲੀ ਅਤੇ ਦੂ ਉਹਨਾਂ ਨੂੰ ਅੱਠ ਸੌ ਤਿਹੱਤਰ ਚੁਹੱਤਰ ਉਹਨਾਂ ਨੂੰ, ਜਾਣੀ ਸੌ ਪਲੱਸ ਵੋਟ ਨਾਲ ਅਸੀਂ ਲੀਡ ਨਾਲ ਜਿੱਤੇ ਹਾਂ ਜੀ। ਜੀ ਵੋਟ ਘੱਟ ਪੋਲ ਹੋਣ ਕਾਰਨ ਸਾਨੂੰ ਲੱਗਦਾ ਸੀ, ਪਰ ਫਿਰ ਵੀ ਅਸੀਂ ਇਹਨੂੰ ਵੱਡੀ ਲੀਡ ਮੰਨਦੇ ਹਾਂ ਜੀ ਸੌ ਵੋਟ ਨੂੰ ਜੀ। ਮਾਨ ਸਾਹਿਬ, ਜਿਹੜੀ ਇਹ ਜਿੱਤ ਆ ਨਾ ਜੀ ਸਾਡੀ ਚਾਸਵਾਲ ਜ਼ੋਨ ਤੋਂ, ਇਹਦਾ ਸਿਹਰਾ ਮੈਂ ਸਾਡੇ ਮਹੰਤ ਬਾਬਾ ਹਰਵਿੰ ਹਰਵਿੰਦਰ ਸਿੰਘ ਖਨੌੜਾ ਜੀ ਅਤੇ ਸਾਡੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੂੰ ਦੇਣਾ ਚਾਹੂੰਗਾ, ਕਿਉਂਕਿ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਜਤਾਇਆ।
ਸ਼ਰੀਫ ਬੰਦਾ ਹੈ ਵੀ ਜਿਹੜੇ ਇਹਨੂੰ ਫਤਵਾ ਮਿਲਿਆ, ਇਹ ਲੋਕਾਂ ਨੇ ਇੱਕ ਸ਼ਰੀਫ ਬਣੇ ਹੋਣ ਤੇ ਇੱਕ ਇਹਨਾਂ ਦੇ ਪਿੰਡ ਨੌਜਵਾਨ ਦੀ ਮੌਤ ਹੋਈ ਸੀਗੀ, ਇਹਨੇ ਉਦੋਂ ਵੀ ਬਹੁਤ ਮਦਦ ਕੀਤੀ ਹੈ ਉਹਨਾਂ ਦੇ, ਹੁਣ ਵੀ ਕਰਦਾ, ਪਹਿਲਾਂ ਵੀ ਕੀਤੀ ਹੈ, ਉਹਨਾਂ ਨੇ ਵੀ ਮਦਦ ਕੀਤੀ ਹੈ। ਪਰ ਬਾਬਾ ਜੀ ਨੂੰ ਸਾਡੇ ਇਲਾਕੇ ਦੇ ਵਿੱਚੋਂ ਛੱਡ ਕੇ ਵਿਚਾਲੇ ਅਸੀਂ ਗਏ ਸੀਗੇ, ਹਨਾ? ਤੇ ਇੱਕ ਫਤਵਾ ਇਲਾਕੇ ਦੇ ਵਿੱਚੋਂ ਇਹਨੇ ਵੀ ਹਮਦਰਦੀ, ਇਹਨੇ ਇਲੈਕਸ਼ਨ ਨਹੀਂ ਦੇਖੀ, ਉਹ ਬੰਦਾ ਦੇਖਿਆ।
ਹਾਂਜੀ, ਸੰਸਕਾਰ ਤੇ ਜੀ।